ਸਤਿ ਸ਼੍ਰੀ ਅਕਾਲ ਜੀ। ਕਿਤਾਬ ਦਾ ਨਾਂ Badi di jarh, ਭਾਗ ਹੈਗਾ sada jiwan adhar kheti। ਸਧਾਰਨ ਫਸਲਾਂ ਉੱਗਣ ਸਮੇਂ ਕਈ ਅਣਚਾਹੀਆਂ ਬੂਟੀਆਂ ਵੀ ਆਪਣਾ ਸਿਰ ਕੱਢਣ ਲੱਗ ਪੈਂਦੀਆਂ ਹਨ। ਇਹ ਜ਼ੋਰਦਾਰ ਕੁਦਰਤੀ ਜੰਗਲੀ ਬੂਟੀਆਂ ਧਰਤੀ ਵਿੱਚੋਂ ਖੁਰਾਕ ਚੂਸਦੀਆਂ ਹਨ, ਫਸਲਾਂ ਦੀ ਪੈਦਾਵਾਰ ਘਟਾਉਂਦੀਆਂ ਹਨ, ਪੈਦਾ ਕੀਤੀ ਫਸਲ ਦਾ ਮਿਆਰ ਅਤੇ ਸ਼ੁੱਧਤਾ ਘਟਾਉਂਦੀਆਂ ਹਨ। ਕਈ ਸੋਹਣੀਆਂ ਬੂਟੀਆਂ ਭਾਵੇਂ ਬਾਗਾਂ ਵਿੱਚ ਉਗਾਈਆਂ ਜਾਣ, ਪਰ ਬੂਟੀਆਂ ਦਾ ਖੇਤੀਆਂ ਵਿੱਚ ਰਲ ਮਿਲ ਜਾਣਾ ਮਨਜ਼ੂਰ ਨਹੀਂ ਕੀਤਾ ਜਾ ਸਕਦਾ। ਫਸਲਾਂ ਦੀ ਪੈਦਾਵਾਰ ਦੇ ਨਾਲ ਬੂਟਿਆਂ ਦੇ ਬੀਜ ਰਲ ਰਲ ਕੇ ਕੁੱਲ ਦੁਨੀਆ ਅੰਦਰ ਖਿੱਲਰ ਗਏ ਹਨ। ਕਈ ਬੂਟੀਆਂ ਖਾਣ ਯੋਗ ਹਨ ਅਤੇ ਉਹਨਾਂ ਦੀਆਂ ਜੜ੍ਹਾਂ, ਪੱਤੇ ਦਵਾਈਆਂ ਦੇ ਕੰਮ ਆਉਂਦੇ ਹਨ। ਕਈ ਬੂਟੀਆਂ ਫਸਲਾਂ ਨੂੰ ਕੀੜਿਆਂ ਦੇ ਹਮਲੇ ਤੋਂ ਬਚਾਉਂਦੀਆਂ ਹਨ। ਕਈ ਬੂਟੀਆਂ ਸਖਤ ਧਰਤੀ ਨੂੰ ਤੋੜਦੀਆਂ ਅਤੇ ਫਸਲਾਂ ਨੂੰ ਆਪਣੀਆਂ ਜੜ੍ਹਾਂ ਡੂੰਘੀਆਂ ਕਰਨ ਵਿੱਚ ਸਹਾਇਤਾ ਦਿੰਦੀਆਂ ਹਨ। ਦਰਜਨਾਂ ਕਿਸਮ ਦੀਆਂ ਬੂਟੀਆਂ ਹਨ। ਕੋਈ ਜੁੱਟ ਕਿਸੇ ਦੇਸ਼ ਦਾ ਇਲਾਕੇ ਵਿੱਚ, ਕੋਈ ਜੁੱਟ ਕਿਸੇ ਹੋਰ ਥਾਂ। ਫਸਲਾਂ ਵਿੱਚੋਂ ਬੂਟੀਆਂ ਪੁੱਟਣ ਲਈ ਇਨਸਾਨੀ ਮਿਹਨਤ ਦੀ ਲੋੜ ਪੈਂਦੀ ਹੈ। ਮਿਹਨਤਕਸ਼ ਨੂੰ ਉਜਰਤਾ ਦੇਣੀ ਪੈਂਦੀ ਹੈ। ਫਸਲ ਮਾਲਕਾਂ ਨੂੰ ਉਜਰਤ ਦੇ ਕੇ ਲੇਬਰ ਤੋਂ ਕੰਮ ਲੈਣਾ ਇੱਕ ਸਿਰ ਪੀੜ ਜਾਪਦੀ ਹੈ। ਜਿੱਥੇ ਇੱਕ ਮਾਲਕ ਦੀ ਫਸਲ ਹਜ਼ਾਰਾਂ ਲੱਖਾਂ ਏਕੜਾਂ ਵਿੱਚ ਖਿੱਲਰੀ ਹੋਵੇ, ਉਹ ਇੰਨੀ ਲੇਬਰ ਕਿੱਥੋਂ ਲਿਆਵੇ? ਉਹਦੇ ਲਈ ਤਾਂ ਅਜਿਹਾ ਜਾਦੂ ਚਾਹੀਦਾ ਹੈ ਜਿਸ ਦਾ ਛਿੜਕਾਅ ਹਵਾਈ ਜਹਾਜ਼ ਰਾਹੀਂ ਹੋ ਜਾਵੇ। ਜੇ ਫਸਲ ਥੋੜ੍ਹੀ ਹੋਵੇ ਤਾਂ ਸਪਰੇਅ ਪੰਪ ਨਾਲ ਕੰਮ ਕਰਨਾ ਚਾਹੀਦਾ ਹੈ। ਸਾਇੰਸ ਦੇ ਯੁੱਗ ਵਿੱਚ ਬੂਟੀ ਮਾਰ ਢੰਗਾਂ ਦੀ ਖੋਜ ਹੋਣੀ ਕੁਦਰਤੀ ਸੀ। ਬੇਅੰਤ ਕੈਮੀਕਲ ਈਜਾਦ ਕੀਤੇ ਗਏ, ਜਿਨ੍ਹਾਂ ਦੀ ਵਰਤੋਂ ਫਸਲਾਂ ਅਤੇ ਫਲ ਬਾਗਾਂ ਵਿੱਚ ਚੋਣਵੇਂ ਸਮਿਆਂ ਉੱਤੇ ਕਰ ਕਰ ਕੇ ਬੂਟੀਆਂ ਦੇ ਉਜਾੜੂ ਕੀੜਿਆਂ ਨੂੰ ਮੁਕਾਇਆ ਜਾਂਦਾ ਹੈ। ਕਿਉਂਕਿ ਇਹਨਾਂ ਕੀਮਿਆਈ ਵਸਤੂਆਂ ਨੂੰ ਲੱਖਾਂ ਕਰੋੜਾਂ ਏਕੜਾਂ ਬਲਕਿ ਕੁੱਲ ਧਰਤੀ ਉੱਤੇ ਵਰਤਿਆ ਜਾਂਦਾ ਹੈ ਅਤੇ ਅੱਗੋਂ ਵੀ ਨਿਰੰਤਰ ਵਰਤੋਂ ਜਾਰੀ ਰਹਿਣੀ ਹੈ। ਇਸ ਲਈ ਜ਼ਰੂਰੀ ਹੈ ਉਹਨਾਂ ਬਾਰੇ ਪਹਿਲੇ ਤੋਂ ਆਖਰੀ ਪੜਾਅ ਤੱਕ ਹੋਂਦ ਅਤੇ ਅਸਰਾਂ ਦਾ ਪਤਾ ਹੋਵੇ। ਮੋਟੇ ਤੌਰ ਉੱਤੇ ਜਾਣ ਲੈਣਾ ਚਾਹੀਦਾ ਹੈ ਕਿ ਇਹ ਕੀਮਿਆਈ ਵਸਤੂਆਂ ਨਿਹਾਇਤ ਜ਼ਹਿਰੀਲੀਆਂ ਹਨ। ਵਰਤੋਂ ਵੇਲੇ ਇੰਨੀ ਕੁ ਮਾਤਰਾ ਦੇ ਘੋਲ ਬਣਾਏ ਜਾਂਦੇ ਹਨ ਜੋ ਇਨਸਾਨ ਅਤੇ ਜਾਨਵਰਾਂ ਲਈ ਮਾਰੂ ਨਾ ਹੋਣ। ਵਰਤੋਂ ਵੇਲੇ ਹੱਥ ਮੂੰਹ ਨੂੰ ਕੱਜ ਕੇ ਰੱਖਿਆ ਜਾਂਦਾ ਹੈ। ਅੱਖਾਂ ਉੱਤੇ ਚਾਰੇ ਪਾਸਿਓਂ ਬੰਦ ਐਨਕ ਵਰਤੀ ਜਾਂਦੀ ਹੈ। ਅੱਖਾਂ ਵਿੱਚ ਛਿੱਟ ਪੈ ਜਾਵੇ ਤਾਂ ਮੁਸੀਬਤ ਹੋ ਜਾਂਦੀ ਹੈ। ਕੁੱਲ ਕੈਮੀਕਲ ਸਪਰੇਅ ਬੂਟੀ ਅਤੇ ਕੀੜੇ ਮਾਰ ਕੇ ਧਰਤੀ ਦੇ ਅੰਦਰ ਜਜ਼ਬ ਹੋ ਜਾਂਦੀ ਹੈ ਅਤੇ ਬਾਰਿਸ਼ ਦੇ ਨਾਲ ਡੂੰਘੀ ਹੀ ਡੂੰਘੀ ਵੜ ਕੇ ਧਰਤੀ ਹੇਠਲੇ ਪਾਣੀਆਂ ਨਾਲ ਰਲ ਜਾਂਦੀ ਹੈ। ਜਿਹੜੇ ਕੈਮੀਕਲ ਧਰਤੀ ਉੱਪਰ ਬਚੇ ਰਹਿੰਦੇ ਹਨ, ਉਹ ਬਾਰਸ਼ਾਂ ਦੇ ਨਾਲ ਰੁੜ੍ਹ ਕੇ ਨਦੀਆਂ, ਨਾਲਿਆਂ ਅਤੇ ਦਰਿਆਵਾਂ ਰਾਹੀਂ ਸਮੁੰਦਰ ਵਿੱਚ ਜਾ ਪਹੁੰਚਦੇ ਹਨ। ਬੂਟੀ ਮਾਰ ਅਤੇ ਕੀੜੇ ਮਾਰ ਕੈਮੀਕਲ ਅਣਗਿਣਤ ਮਾਤਰਾ ਵਿੱਚ ਵਰਤੇ ਜਾ ਚੁੱਕੇ ਹਨ ਅਤੇ ਵਰਤੇ ਜਾ ਰਹੇ ਹਨ। ਹਰ ਸਾਲ ਉਹਨਾਂ ਦੀ ਨਵੀਂ ਵਰਤੋਂ ਕਰਨੀ ਪੈਂਦੀ ਹੈ, ਕਿਉਂਕਿ ਜੋ ਪਹਿਲੇ ਵਗ ਜਾਂਦੇ ਹਨ ਜਾਂ ਧਰਤੀ ਹੇਠ ਸਮਾ ਜਾਂਦੇ ਹਨ, ਧਰਤੀ ਵਿੱਚ ਸਮਾਉਂਦਿਆਂ ਉਹ ਫਸਲ ਅਤੇ ਜਾਨ ਦੇ ਮਿੱਤਰ ਕੀੜਿਆਂ ਅਤੇ ਗੰਡੋਇਆਂ ਨੂੰ ਵੀ ਮਾਰ ਜਾਂਦੇ ਹਨ। ਧਰਤੀ ਇੱਕ ਤਰ੍ਹਾਂ ਦੀ ਬੰਜਰ, ਜੀਵ ਰਹਿਤ ਹੋ ਜਾਂਦੀ ਹੈ। ਇਸ ਵਿੱਚ ਕੁਦਰਤੀ ਜੀਵਤ ਖੇਤੀ ਕਰਨੀ ਔਖੀ ਅਤੇ ਅਸੰਭਵ ਹੋ ਜਾਂਦੀ ਹੈ। ਇੱਕ ਲੈਬਾਰਟਰੀ ਜਿਹੀ ਬਣ ਜਾਂਦੀ ਹੈ, ਜਿਸ ਵਿੱਚ ਕੈਮੀਕਲ ਖਾਦਾਂ ਦੀ ਬਿਨਾਂ ਕੁਝ ਨਹੀਂ ਉੱਗ ਸਕਦਾ। ਜਿਸ ਵਿੱਚ ਕੈਮੀਕਲ ਖਾਦਾਂ ਤੋਂ ਬਿਨਾਂ ਕੁਝ ਨਹੀਂ ਉੱਗ ਸਕਦਾ। ਵੇਖਣ ਨੂੰ ਪੈਦਾਵਾਰ ਭਾਵੇਂ ਚੰਗੀ ਲੱਗੇ, ਪਰ ਉਸ ਅੰਦਰ ਜ਼ਰੂਰੀ ਖੁਰਾਕੀ ਤੱਤਾਂ ਦੀ ਤੋਟ ਹੁੰਦੀ ਹੈ। ਧਰਤੀ ਹੇਠਲੇ ਪਾਣੀ ਪੰਪਾਂ ਰਾਹੀਂ ਕੱਢ ਕੇ ਮੁੜ ਆਦਮੀ, ਡੰਗਰ ਅਤੇ ਖੇਤੀ ਲਈ ਵਰਤੇ ਜਾਂਦੇ ਹਨ। ਜ਼ਹਿਰੀਲੇ ਕੈਮੀਕਲ ਇਨਸਾਨਾਂ ਅਤੇ ਡੰਗਰਾਂ ਅੰਦਰ ਕਈ ਤਰ੍ਹਾਂ ਦੇ ਰੋਗ ਪੈਦਾ ਕਰਦੇ ਹਨ, ਜਿਨ੍ਹਾਂ ਵਿੱਚੋਂ ਕੁਝ ਕੁ ਹਨ: ਬਾਂਝਪਨ, ਬੱਚੇ ਗਿਰ ਜਾਣਾ, ਬੱਚਿਆਂ ਵਿੱਚ ਦਿਮਾਗੀ ਕਮਜ਼ੋਰੀਆਂ, ਮੋਤੀਆ ਸਮੇਤ ਸਰੀਰ ਦੇ 32 ਰੋਗ ਅਤੇ ਸਭ ਤੋਂ ਵੱਡੀ ਬਲਾ ਹੈ ਕੈਂਸਰ। ਵਗਦੇ ਕੈਮੀਕਲ ਨਦੀਆਂ ਅੰਦਰਲੇ ਤਰਦੇ ਜੀਵਾਂ ਅਤੇ ਬੇਅੰਤ ਬਨਸਪਤੀ ਕਿਸਮਾਂ ਦਾ ਘਾਣ ਕਰਦੇ ਹਨ। ਹਰ ਪੀਣ ਵਾਲੇ ਪਾਣੀ, ਮਾਂ ਦੇ ਦੁੱਧ, ਗਾਂ ਦੇ ਦੁੱਧ, ਫਲਾਂ, ਸਬਜ਼ੀਆਂ ਕੈਮੀਕਲਾਂ ਦੀਆਂ ਕੁਝ ਨਾ ਕੁਝ ਮਾਤਰਾ ਜ਼ਰੂਰ ਹੈ। ਜਦਕਿ ਬੂਟਿਆਂ ਅਤੇ ਜਾਨਵਰਾਂ ਅੰਦਰ ਕੁਦਰਤੀ ਕੈਮੀਕਲ ਆਪਣੇ ਆਪ ਬਣਦੇ ਟੁੱਟਦੇ ਰਹਿੰਦੇ ਹਨ। ਕੁਦਰਤੀ ਬਣਾਈ ਸਫਾਈ ਦਾ ਚੱਕਰ ਨਿਰੰਤਰ ਚੱਲਦਾ ਆ ਰਿਹਾ ਹੈ। ਇਸ ਦੇ ਉਲਟ ਬੂਟੀ ਮਾਰ ਅਤੇ ਕੀੜੇ ਮਾਰ ਕੈਮੀਕਲ ਆਪਣੇ ਆਪ ਨਸ਼ਟ ਹੋਣ ਦਾ ਨਾਂ ਹੀ ਨਹੀਂ ਲੈਂਦੇ ਤਾਂ ਤੇ ਆਉਂਦੇ ਦਹਾਕਿਆਂ ਅਤੇ ਸਦੀਆਂ ਵਿੱਚ ਜ਼ਿੰਦਗੀ ਨੇ ਜ਼ਹਿਰੀਲੇ ਪਾਣੀਆਂ ਅੰਦਰ ਘੁੱਟ ਕੇ ਜਿਉਣਾ ਮਰਨਾ ਹੈ। ਬਿਮਾਰੀਆਂ ਹੀ ਬਿਮਾਰੀਆਂ ਨੇ ਘੇਰੀ ਰੱਖਣਾ ਹੈ। ਅਮਰੀਕਾ ਖੇਤੀ ਪੈਦਾਵਾਰ ਵਿੱਚ ਇੱਕ ਮਹਾਨ ਦੇਸ਼ ਹੈ, ਭਾਵੇਂ ਕੇਵਲ 1% ਆਬਾਦੀ ਹੀ ਇਸ ਕੰਮ ਵਿੱਚ ਜੁੜੀ ਹੈ। ਉੱਥੇ ਕੇਵਲ 20 ਲੱਖ ਫਾਰਮ ਹਨ, ਜੋ 92 ਕਰੋੜ ਏਕੜ ਵਿੱਚ ਖੇਤੀ ਕਰਦੇ ਹਨ। ਔਸਤਨ ਇੱਕ ਫਾਰਮ ਪਿੱਛੇ 418 ਏਕੜ ਖੇਤੀ। ਇਸ ਖੇਤੀ ਦੀ ਗੋਡੀ ਕਰਕੇ ਬੂਟੀ ਕਿਸ ਨੇ ਕੱਢਣੀ ਹੈ, ਇੰਨੀ ਲੇਬਰ ਹੀ ਨਹੀਂ ਮਿਲਦੀ। ਸਭ ਤੋਂ ਸੌਖਾ ਰਸਤਾ ਬੂਟੀ ਮਾਰ ਦਵਾਈਆਂ ਦਾ ਹਵਾਈ ਜਹਾਜ਼ ਰਾਹੀਂ ਛਿੜਕਾਅ। ਬੂਟੀ ਮਾਰ ਰਸਾਇਣਾਂ ਦੀ ਖੋਜ ਵਿੱਚ ਅੱਗੇ ਰਹੇ ਹਨ।
ਡੋ ਕੈਮੀਕਲ ਅਤੇ ਮਨਸਾਂਟੋ। ਮਨਸਾਂਟੋ ਦੀਆਂ ਤਾਂ ਹੋਰ ਵੀ ਬੜੀਆਂ ਪ੍ਰਾਪਤੀਆਂ ਹਨ। ਮਿਠਾਸ ਲਈ ਸੈਕਰੀਨ ਅਤੇ ਐਸਪਾਰਟੇਮ ਬੂਟੀ ਤਾਂ ਛੱਡੋ, ਉਸ ਨੇ ਅਜਿਹੇ ਪੱਤੇ ਝਾੜ ਕੈਮੀਕਲ ਬਣਾਏ, ਜਿਨ੍ਹਾਂ ਨਾਲ ਜੰਗਲਾਂ ਦੇ ਜੰਗਲ ਕੀਮਿਆਈ ਢੰਗ ਨਾਲ ਨੰਗੇ ਹੋ ਜਾਂਦੇ ਹਨ। ਇੱਕ ਰਸਾਇਣ ਦਾ ਮਸ਼ਹੂਰ ਨਾਂ ਹੈ ਏਜੰਟ ਆਰੇਂਜ, ਜੋ 1970-72 ਵਿੱਚ ਵੀਅਤਨਾਮ ਦੇ ਜੰਗਲਾਂ ਉੱਤੇ ਲੱਖਾਂ ਟਨ ਛਿੜਕਿਆ ਗਿਆ। ਏਜੰਟ ਆਰੇਂਜ ਨੇ ਵੀਅਤਨਾਮੀ ਸ਼ਹਿਰੀਆਂ ਨੂੰ ਵੀ ਆਪਣੇ ਮਾਰੂ ਅਸਰ ਥੱਲੇ ਲਿਆਂਦਾ। ਕੈਂਸਰ ਅਤੇ ਬੇਅੰਤ ਰੋਗ। ਵੀਅਤਨਾਮ ਅੰਦਰ ਲੜਦੇ ਅਮਰੀਕੀ ਫੌਜੀ ਵੀ ਕਈ ਲੱਖਾਂ ਵਿੱਚ ਏਜੰਟ ਆਰੇਂਜ ਕੋਲੋਂ ਪ੍ਰਭਾਵਿਤ ਹੋਏ। ਖੇਤੀ ਦੇ ਖੇਤਰ ਵਿੱਚ ਮੋਨਸਾਂਟੋ ਨੇ ਇੱਕ ਵਿਸ਼ਾਲ ਬੂਟੀ ਮਾਰ ਰਸਾਇਣ ਬਣਾਈ, ਜਿਸ ਦਾ ਨਾਂ ਹੈ ਗਲਾਈਫੋਸੇਟ। ਗਲਾਈਫੋਸੇਟ ਨੂੰ ਤੇਜ਼ੀ ਨਾਲ ਹਰਿਆਵਲ ਅੰਦਰ ਖੁੱਭ ਜਾਣ ਲਈ ਇੱਕ ਹੋਰ ਕੈਮੀਕਲ ਬਣਾਇਆ। ਇਹਨਾਂ ਦੋਹਾਂ ਦੇ ਮਿਸ਼ਰਣ ਦਾ ਨਾਂ ਰੱਖਿਆ ਰਾਊਂਡਅੱਪ। ਰਾਊਂਡਅੱਪ ਅਮਰੀਕਨ ਖੇਤੀ ਉੱਤੇ ਛਾ ਗਿਆ। ਹਰ ਪਾਸੇ ਲਹਿਲਾਂਦੀਆਂ ਖੇਤੀ ਅਤੇ ਬੂਟੀ ਨਾਂ ਦਾ ਨਿਸ਼ਾਨ ਇੱਕ ਮਿੰਟ। ਹਰ ਪਾਸੇ ਲਹਿਲਾਂਦੀਆਂ ਖੇਤੀਆਂ ਅਤੇ ਕਿਸੇ ਬੂਟੀ ਦਾ ਨਾਂ-ਨਿਸ਼ਾਨ ਨਹੀਂ। ਇਸ ਦਾ ਵੀ ਇੱਕ ਡੂੰਘਾ ਰਾਜ਼ ਸੀ। ਮੋਨਸਾਂਟੋ ਨੇ ਬੀਜਾਂ ਦੀ ਜੈਨੇਟਿਕ ਬਣਤਰ ਨੂੰ ਇੰਜ ਬਦਲਿਆ ਕਿ ਰਾਊਂਡਅੱਪ ਜੀ.ਈ. ਬੀਜਾਂ ਦੀ ਖੇਤੀ ਨੂੰ ਪੋਂਦੀ ਹੀ ਨਹੀਂ ਸੀ, ਜਦਕਿ ਹੋਰ ਬਨਸਪਤੀ ਪੂਰਨ ਰੂਪ ਵਿੱਚ ਨਸ਼ਟ ਹੋ ਜਾਂਦੀ ਸੀ। ਰਾਊਂਡਅੱਪ ਨਿਹਾਇਤ ਜ਼ਹਿਰੀਲੀ ਹੈ, ਪਰ ਜਿੱਥੇ ਖੇਤੀ ਵਿੱਚ ਬਹੁਤ ਥੋੜ੍ਹੇ ਲੋਕ ਹੋਣ ਅਤੇ ਪੀਣ ਵਾਲੇ ਪਾਣੀ ਦੇ ਸੋਮੇ ਧਰਤੀ ਹੇਠਲੇ ਪਾਣੀ ਤੋਂ ਨਹੀਂ, ਬਲਕਿ ਹੋਰਨਾਂ ਥਾਵਾਂ ਤੋਂ ਲਿਆਂਦੇ ਬੋਤਲਬੰਦ ਹੁੰਦੇ ਹਨ, ਉੱਥੇ ਉਸ ਦੇ ਜ਼ਹਿਰੀਲੇ ਅਸਰ ਆਬਾਦੀ ਅੰਦਰ ਜ਼ਿਆਦਾ ਰੰਗ ਨਹੀਂ ਵਿਖਾਉਂਦੇ। ਅਮਰੀਕਾ ਵਿੱਚ ਪਿਛਲੇ 30-35 ਸਾਲ ਤੋਂ ਖੇਤੀ ਦੇ ਖੇਤਰ ਵਿੱਚ ਮੋਨਸਾਂਟੋ ਦਾ ਰਾਜ ਹੈ। ਅਮਰੀਕਾ ਦੀ 35% ਖੇਤੀ ਫਲ ਅਤੇ ਸਬਜ਼ੀਆਂ ਮੋਨਸਾਂਟੋ ਦੇ ਜੀ.ਈ. ਬੀਜਾਂ ਨਾਲ ਰਾਊਂਡਅੱਪ ਦੀ ਛਤਰ-ਛਾਇਆ ਹੇਠ ਉਗਾਈ ਜਾਂਦੀ ਹੈ। ਜੀ.ਈ. ਫਸਲਾਂ ਦੇ ਕਈ ਸਿਰਕੱਢਵੇਂ ਲੱਛਣ ਹਨ। ਇਹਨਾਂ ਦੇ ਫਲ, ਸਬਜ਼ੀਆਂ ਆਦਿ ਦਾ ਝਾੜ ਸਧਾਰਨ ਨਾਲੋਂ ਵੱਧ ਹੈ। ਦੂਜੇ ਇਹਨਾਂ ਦੀ ਪੈਦਾਵਾਰ ਪਈ-ਪਈ ਜਲਦੀ ਖ਼ਰਾਬ ਨਹੀਂ ਹੁੰਦੀ। ਵੇਖਣ ਨੂੰ ਵੱਡੇ ਅਤੇ ਸੋਹਣੇ ਲੁਭਾਏਮਾਨ ਫਲ ਕਿਸ ਨੂੰ ਚੰਗੇ ਨਹੀਂ ਲੱਗਦੇ?
ਆਮਦਨ ਵਧਦੀ ਹੈ, ਜੋ ਕਿ ਕਿਸਾਨੀ ਦਾ ਮੁੱਖ ਟੀਚਾ ਹੈ। ਕੁੱਲ ਪੈਦਾਵਾਰ ਨਿੱਕੇ ਜੀਵਾਂ, ਕੀੜਿਆਂ ਦੀ ਖੁਰਾਕ ਹੁੰਦੀ ਹੈ। ਫਸਲਾਂ ਅੰਦਰ ਅਜਿਹੇ ਜੈਨੇਟਿਕ ਲੱਛਣ ਪੈਦਾ ਕੀਤੇ ਗਏ ਹਨ ਕਿ ਉਹਨਾਂ ਉੱਤੇ ਪਲਣ ਵਾਲੇ ਸਧਾਰਨ ਕੀੜੇ ਖਾਂਦਿਆਂ ਹੀ ਮਰ ਜਾਂਦੇ ਹਨ। ਨਾ ਕੇਵਲ ਕੀੜਿਆਂ ਲਈ ਜੀ.ਈ. ਫਸਲ ਮਾਰੂ ਹੈ, ਸਗੋਂ ਗਾਂ, ਮੱਝ, ਬੱਕਰੀ, ਘੋੜਾ ਆਦਿ ਉਹਨਾਂ ਬੂਟਿਆਂ ਨੂੰ ਖਾ ਕੇ ਕਈ ਰੋਗਾਂ ਦਾ ਸ਼ਿਕਾਰ ਹੁੰਦਾ ਹੈ। ਕਮਾਲ ਦੀ ਹਾਲਤ ਹੈ, ਇੱਕ ਪਾਸੇ ਖੇਤੀ, ਫਲ, ਸਬਜ਼ੀ ਆਦਿ ਦਾ ਝਾੜ ਵੱਧ ਹੁੰਦਾ ਹੈ, ਦੂਜੇ ਪਾਸੇ ਜੀ.ਈ. ਖੁਰਾਕਾਂ ਜਾਨਵਰਾਂ, ਜਾਨਦਾਰਾਂ, ਇਨਸਾਨਾਂ ਸਮੇਤ ਕਈ ਰੋਗਾਂ ਦਾ ਕਾਰਨ ਬਣਦੀਆਂ ਹਨ। ਸਭ ਤੋਂ ਖ਼ਤਰਨਾਕ ਹੈ ਆਉਂਦੀਆਂ ਪੀੜ੍ਹੀਆਂ ਵਿੱਚ ਬਾਂਝਪਨ ਦਾ ਵਾਧਾ। ਮੋਨਸਾਂਟੋ ਕੰਪਨੀ ਇੰਨੀ ਸ਼ਕਤੀਵਾਨ ਹੈ ਕਿ ਯੂਨੀਵਰਸਿਟੀਆਂ ਅਤੇ ਖੋਜ ਅਦਾਰਿਆਂ ਨੂੰ ਮਾਇਆ ਦੇ ਗੱਫਿਆਂ ਨਾਲ ਰਜਾ ਕੇ ਆਪਣੇ ਅੰਗੂਠੇ ਹੇਠ ਰੱਖਦੀ ਹੈ। ਜੀ.ਈ. ਖੁਰਾਕਾਂ ਦੇ ਮੰਦੇ ਅਸਰਾਂ ਨੂੰ ਬੇਨਕਾਬ ਕਰਨ ਵਾਲੇ ਖੋਜੀ ਝੱਟ ਨੌਕਰੀ ਤੋਂ ਪੁੱਟੇ ਜਾਂਦੇ ਹਨ। ਜੀ.ਈ. ਬੀਜਾਂ ਦਾ ਮੋਨਸਾਂਟੋ ਕੰਪਨੀ ਲਈ ਇੱਕ ਹੋਰ ਵਾਧਾ ਹੈ। ਕਿਸਾਨ ਆਪਣੀ ਪੈਦਾਵਾਰ ਵਿੱਚੋਂ ਬੀਜ ਸੰਭਾਲ ਕੇ ਅਗਲੀ ਫਸਲ ਲਈ ਨਹੀਂ ਵਰਤ ਸਕਦਾ। ਉਸ ਨੂੰ ਹਰ ਸਾਲ ਮੋਨਸਾਂਟੋ ਤੋਂ ਨਵੇਂ ਬੀਜ ਖਰੀਦਣੇ ਪੈਣਗੇ। ਜੋ ਇਲਾਕਿਆਂ, ਸੂਬਿਆਂ ਅਤੇ ਦੇਸ਼ ਨੇ ਆਪਣੇ ਰਵਾਇਤੀ ਕੁਦਰਤੀ ਦੇਸੀ ਬੀਜ ਸੰਭਾਲ ਕੇ ਨਹੀਂ ਰੱਖੇ ਹੁੰਦੇ ਤਾਂ ਉਹ ਮੋਨਸਾਂਟੋ ਦੇ ਪੂਰਨ ਰੂਪ ਵਿੱਚ ਗੁਲਾਮ ਹੋ ਜਾਂਦੇ ਹਨ। ਮੋਨਸਾਂਟੋ ਜਿਉਣ ਮਰਨ ਦਾ ਆਧਾਰ ਆਪਣੇ ਹੱਥ ਵਿੱਚ ਰੱਖ ਕੇ ਰੱਬ ਦਾ ਰੂਪ ਹੋ ਜਾਂਦਾ ਹੈ। ਮੋਨਸਾਂਟੋ ਬੀਜ ਅਤੇ ਉਸ ਦੀਆਂ ਬੂਟੀ ਮਾਰ ਦਵਾਈਆਂ ਉਸ ਦੇ ਪੇਟੈਂਟ ਹਨ। ਸਿਵਾਏ ਮੋਨਸਾਂਟੋ ਦੇ ਹੋਰ ਕੋਈ ਬਣਾ ਨਹੀਂ ਸਕਦਾ। ਉਸ ਦੇ ਮਾਲ ਦੀ ਹਰ ਸਾਲ ਵਧਦੀ ਕੀਮਤ ਨੂੰ ਕੋਈ ਰੋਕ ਨਹੀਂ ਸਕਦਾ। ਅੱਜ ਦਾ ਕਿਸਾਨ, ਜੋ ਪਹਿਲਾਂ ਹੀ ਕੁਦਰਤੀ ਖੇਤੀ ਨੂੰ ਤਿਲਾਂਜਲੀ ਦੇ ਕੇ ਕੀਮੀਆ ਖਾਦਾਂ ਅਤੇ ਕੀੜੇਮਾਰ ਦਵਾਈਆਂ ਉੱਤੇ ਨਿਰਭਰ ਸੀ, ਹੁਣ ਬੀਜਾਂ ਨੂੰ ਵੀ ਆਪਣੇ ਹੱਥੋਂ ਗੁਆਉਣ ਨੂੰ ਤਿਆਰ ਹੈ ਜਾਂ ਕਹਿ ਲਓ ਵੀ ਗਵਾ ਚੁੱਕਿਆ ਹੈ। ਮੋਨਸਾਂਟੋ ਪੂਰਨ ਰੂਪ ਵਿੱਚ ਅਮਰੀਕਾ ਨੂੰ ਫਤਿਹ ਕਰਕੇ ਆਪਣੇ ਪੈਰ ਦੱਖਣੀ ਅਮਰੀਕਾ ਦੇ ਦੇਸ਼ਾਂ ਅੰਦਰ ਖਿਲਾਰਨ ਲੱਗਾ ਅਤੇ ਉਸ ਨੇ ਚੋਖੀ ਕਾਮਯਾਬੀ ਹਾਸਲ ਵੀ ਕੀਤੀ ਹੈ। ਅਮਰੀਕਾ ਨੇ ਇਰਾਕ ਉੱਤੇ ਕਬਜ਼ਾ ਕੀਤਾ ਤਾਂ ਖੇਤੀ ਉੱਤੇ ਕਬਜ਼ਾ ਮੋਨਸਾਂਟੋ ਦਾ ਹੋ ਗਿਆ। ਜੀ.ਈ. ਖੁਰਾਕ ਪ੍ਰਣਾਲੀ ਦੇ ਖ਼ਤਰਨਾਕ ਅਸਰਾਂ ਤੋਂ ਯੂਰਪੀ ਦੇਸ਼ ਸੁਚੇਤ ਹਨ। ਉਹ ਆਪਣੇ ਦੇਸ਼ਾਂ ਅੰਦਰ ਜੀ.ਐਮ. ਬੀ.ਟੀ. ਬੀਜਾਂ, ਖੇਤੀ ਅਤੇ ਉਹਨਾਂ ਤੋਂ ਉਤਪੰਨ ਖੁਰਾਕਾਂ ਉੱਤੇ ਰੋਕ ਲਗਾਈ ਬੈਠੇ ਹਨ। ਅਮਰੀਕਨ ਸਰਕਾਰ ਮੋਨਸਾਂਟੋ ਜੀ.ਐਮ. ਦੇ ਮਾਲਕ।
ਦੇ ਨਾਲ ਨੂੰ ਛੱਡੋ, ਉਸਦੀ ਮੁੱਠੀ ਵਿੱਚ ਹੈ। ਕਈ ਸਿੱਧੇ ਅਤੇ ਅਸਿੱਧੇ ਢੰਗਾਂ ਨਾਲ ਯੂਰਪੀ ਦੇਸ਼ਾਂ ਉੱਤੇ ਛਾ ਜਾਣ ਦੇ ਹਮਲੇ ਜਾਰੀ ਹਨ। 2500 ਅਰਬ ਰੁਪਏ ਦੀ ਸਾਲਾਨਾ ਆਮਦਨ ਵਾਲੀ ਕੰਪਨੀ ਦੀ ਮਿਹਰ ਭਰੀ ਨਜ਼ਰ ਕਮਾਈ ਦੇ ਇੱਕ ਵੱਡੇ ਖੇਤਰ, ਭਾਰਤ ਉੱਤੇ ਵੀ ਹੈ। ਸਭ ਤੋਂ ਪਹਿਲੀ ਐਂਟਰੀ ਵੜਨ ਅਤੇ ਕਮਾਈ ਬੀਟੀ ਕਾਟਨ ਨਾਲ ਸ਼ੁਰੂ ਹੋਈ ਹੈ। ਕਪਾਹ ਨੂੰ ਖਾਣਾ ਤਾਂ ਨਹੀਂ ਹੁੰਦਾ, ਇਸ ਲਈ ਉਗਾ ਕੇ ਕੱਪੜੇ ਪਾਉਣ ਵਿੱਚ ਕੀ ਹਰਜ ਹੈ? ਕਪਾਹ ਦਾ ਝਾੜ ਵੱਧ ਮਿਲਦਾ ਹੈ, ਕਮਾਈ ਵਧਦੀ ਹੈ, ਸੁੰਡੀ ਤੋਂ ਬਚਾਅ ਰਹਿੰਦਾ ਸੀ। ਹੌਲੀ-ਹੌਲੀ ਅਜਿਹੀਆਂ ਮਹਾਂ ਸੁੰਡੀਆਂ ਪੈਦਾ ਹੋ ਗਈਆਂ, ਜਿਨ੍ਹਾਂ ਨੂੰ ਜੀ.ਐਮ. ਕਪਾਹ ਬੂਟਿਆਂ ਨੂੰ ਖਾ ਕੇ ਪਹਿਲਾਂ ਵਾਂਗ ਮੌਤ ਨਹੀਂ ਆਉਂਦੀ। ਕਈ ਮਹਾਂ ਬੂਟੀਆਂ ਪੈਦਾ ਹੋ ਗਈਆਂ ਹਨ, ਜਿਨ੍ਹਾਂ ਉੱਤੇ ਬੂਟੀ ਮਾਰ ਰਾਊਂਡਅੱਪ ਦਾ ਅਸਰ ਨਹੀਂ ਹੁੰਦਾ। ਬੀਟੀ, ਜੀਐਮ ਬੀਜਾਂ ਅਤੇ ਕੀੜੇਮਾਰ ਦਵਾਈਆਂ ਦਾ ਭਾਅ ਵਧ ਰਿਹਾ ਹੈ। ਆਮਦਨ ਖਰਚੇ ਦੇ ਚਿੱਠਿਆਂ ਵਿੱਚੋਂ ਕਮਾਈ ਦੀ ਬਰਕਤ ਘਟ ਰਹੀ ਹੈ। ਭਾਰਤ ਵਿੱਚ ਕਰੀਬ 1800 ਕਿਸਮਾਂ ਦੇ ਬਤਾਊਂ ਉਗਾਏ ਜਾਂਦੇ ਹਨ। ਇਹਨਾਂ ਦੀ ਉਪਜ ਹਰ ਇਲਾਕੇ ਅੰਦਰ ਚੋਖੀ ਹੈ। ਬਤਾਊਂ ਦੀ ਖੁਰਾਕ ਸਿਹਤ ਲਈ ਚੰਗੀ ਹੈ। ਮਨਸਾਂਟੋ ਨੇ ਜੀਐਮ ਬਤਾਊਂ ਦਾ ਬੀਜ ਬੀਟੀ ਬ੍ਰਿੰਜਲ ਭਾਰਤ ਅੰਦਰ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਬੇਅੰਤ ਸਮਾਜੀ ਸੋਮਿਆਂ ਨੇ ਇਸ ਕਦਮ ਦੀ ਵਿਰੋਧਤਾ ਕੀਤੀ ਹੈ। ਤਜਰਬਿਆਂ ਨੇ ਸਿੱਧ ਕੀਤਾ ਹੈ ਕਿ ਜੀਐਮ ਖੁਰਾਕਾਂ ਸਿਹਤ ਲਈ ਹਾਨੀਕਾਰਕ ਹਨ। ਬੀਟੀ ਬ੍ਰਿੰਜਲ ਪੈਦਾਵਾਰ ਭਾਵੇਂ ਵਧਾ ਦੇਵੇ, ਪਰ ਨਾਲ ਹੀ ਨਾਲ ਉਸ ਦੇ ਇਨਸਾਨੀ ਸਿਹਤ ਉੱਤੇ ਭੈੜੇ ਅਸਰ ਵੀ ਜਲਦੀ ਆ ਜਾਣਗੇ। ਸਰਕਾਰ ਨੂੰ ਚਾਹੀਦਾ ਹੈ ਕਿ ਬੀਟੀ ਬ੍ਰਿੰਜਲ ਨੂੰ ਖੁੱਲ੍ਹੇਆਮ ਪਬਲਿਕ ਵਿੱਚ ਲਿਆਉਣ ਤੋਂ ਪਹਿਲਾਂ ਘੱਟੋ-ਘੱਟ ਇੱਕ ਸਾਲ ਲਈ ਸਾਰੇ ਪਾਰਲੀਮੈਂਟ ਮੈਂਬਰਾਂ ਨੂੰ ਪਾਰਲੀਮੈਂਟ ਅੰਦਰਲੀ ਸਸਤੀ ਵਧੀਆ ਕੈਂਟੀਨ ਤੋਂ ਰੋਜ਼ ਬੀਟੀ ਬਤਾਊਂ ਦਾ ਸੇਵਨ ਕਰਵਾਏ। ਮਨਸਾਂਟੋ ਦਾ ਟੀਚਾ ਬਿਲਕੁਲ ਸਿੱਧਾ ਹੈ: ਦੁਨੀਆ ਦੀ ਕੁੱਲ ਬੀਜ ਸਪਲਾਈ ਉੱਤੇ ਪੂਰਨ ਕੰਟਰੋਲ। ਇਸ ਲਈ ਉਹ ਕੋਈ ਵੀ ਹਥਿਆਰ ਵਰਤਣ ਲਈ ਤਿਆਰ ਹੈ। ਕੁਦਰਤੀ ਤੌਰ ਉੱਤੇ ਉਸ ਦੇ ਅਸਰਦਾਰ ਲਾਲਚੀ ਸਿਆਸਤਦਾਨਾਂ ਅਤੇ ਯੂਨੀਵਰਸਿਟੀਆਂ ਦੇ ਸਾਇੰਸਦਾਨਾਂ ਅਤੇ ਉੱਚ ਅਧਿਕਾਰੀਆਂ ਦੇ ਉੱਤੇ ਨਜ਼ਰ ਰੱਖੀ ਹੋਈ ਹੈ। ਆਪਣੇ ਪਾਲਤੂਆਂ ਨੂੰ ਉੱਚੇ ਅਹੁਦਿਆਂ ਉੱਤੇ ਲਵਾਉਣ ਲਈ ਵੀ ਪੂਰੀ ਕੋਸ਼ਿਸ਼ ਰਹਿੰਦੀ ਹੈ। ਕਾਮਯਾਬੀ ਵੀ ਮਿਲਦੀ ਹੈ। ਸਿਆਸੀ ਨੇਤਾ ਤੇ ਅਧਿਕਾਰੀਆਂ ਨੂੰ ਡਾਲਰ ਵੱਸ ਕਰਨਾ ਹੀ ਕੀ ਮੁਸ਼ਕਲ ਹੈ ਬਹੁਤਿਆਂ ਦੇਸ਼ਾਂ ਅੰਦਰ। ਮਨਸਾਂਟੋ ਦੀਆਂ ਖੋਜ ਸੰਸਥਾਵਾਂ ਦੁਨੀਆ ਦੀ ਕੁੱਲ ਖੇਤੀ ਦੇ ਕੁਦਰਤੀ ਜਰਮ ਪਲਾਜ਼ਮ ਨੂੰ ਆਪਣੀ ਮੁੱਠੀ ਵਿੱਚ ਲੈਣ ਦੇ ਆਹਰ ਵਿੱਚ ਹਨ। ਨਿਸ਼ਾਨਾ ਸਿੱਧਾ ਹੈ: ਦੁਨੀਆ ਨੂੰ ਕੇਵਲ ਜੀਐਮ ਜਰਮ ਪਲਾਜ਼ਮ ਵਾਲੇ ਬੀਜ ਉਹਨਾਂ ਦੀ ਕੰਪਨੀ ਤੋਂ ਮਿਲਣ।
ਜਦਕਿ ਕੁੱਲ ਕੁਦਰਤੀ ਜਰਮ-ਪਲਾਜ਼ਮ ਉਨ੍ਹਾਂ ਦੀ ਮੁੱਠੀ ਵਿੱਚ ਹੋਵੇ। ਆਪਣੇ ਖ਼ਜ਼ਾਨੇ ਵਿਚਲਾ ਜਰਮ-ਪਲਾਜ਼ਮ ਉਹ ਨਾਰਵੇ ਦੇਸ਼ ਦੇ ਇੱਕ ਬਰਫ਼ੀਲੇ ਇਲਾਕਿਆਂ ਦੀ ਠੰਢੀਆਂ ਸੁਰੰਗਾਂ ਦੇ ਅੰਦਰ ਰੈਫਰੀਜਰੇਟਰ ਅੰਦਰ ਸੰਭਾਲ ਰਹੇ ਹਨ। ਕੁਦਰਤੀ ਜਰਮ-ਪਲਾਜ਼ਮ ਵਾਲੇ ਕੁਦਰਤੀ ਬੀਜਾਂ ਦੇ ਭੰਡਾਰ ਦਾ ਨਾਂ ਰੱਖਿਆ ਹੈ ਪਰਲੋ ਦੇ ਬੀਜ। ਭਾਵ ਜਦੋਂ ਦੁਨੀਆਂ ਦੇ ਕੁੱਲ ਬੀਜਾਂ ਦੀ ਹਾਨੀ ਹੁੰਦੀ ਹੈ ਤਾਂ ਬਨਸਪਤੀ ਜ਼ਿੰਦਗੀ ਦੇ ਕੁਦਰਤੀ ਬੀਜ ਜ਼ਿੰਦਗੀ ਨੂੰ ਇੱਕ ਵਾਰ ਫਿਰ ਸੁਰਜੀਤ ਕਰਨਗੇ। ਕੋਈ ਬਹੁਤ ਮਾੜੀ ਨੀਅਤ ਅਤੇ ਸਾਜ਼ਿਸ਼ ਅਧੀਨ ਇਹ ਕੰਮ ਹੁੰਦਾ ਜਾਪਦਾ ਹੈ। ਜੇ ਕੁੱਲ ਦੁਨੀਆਂ ਅੰਦਰ ਕੁਦਰਤੀ ਬੀਜ ਮਿਲਦੇ ਰਹਿਣ ਤਾਂ ਉਨ੍ਹਾਂ ਦੀ ਤੋਟ ਕਿਵੇਂ ਆ ਸਕਦੀ ਹੈ? ਉਹ ਤੋਟ ਕੇਵਲ ਮਨਸਾਂਟੋ ਦੀਆਂ ਸਕੀਮਾਂ ਹੀ ਲਿਆ ਸਕਦੀਆਂ ਹਨ। ਪਰਲੋ ਬੀਜ ਦੇ ਭੰਡਾਰ ਉੱਤੇ ਅਰਬਾਂ ਡਾਲਰ ਖ਼ਰਚ ਕੀਤੇ ਜਾ ਰਹੇ ਹਨ। ਇੱਕੋ ਇੱਕ ਕੰਪਨੀ ਦੇ ਹੱਥਾਂ ਵਿੱਚ ਪਰਲੋ ਬੀਜਾਂ ਦਾ ਆ ਜਾਣਾ ਇੱਕ ਮਹਾਨ ਸਾਜ਼ਿਸ਼ ਹੈ। ਇੱਕ ਪਾਸੇ ਕੁਦਰਤੀ ਬੀਜਾਂ ਦੇ ਨਾਸ਼ ਦੀ ਮੁਹਿੰਮ ਅਤੇ ਦੂਜੇ ਪਾਸੇ ਇੱਕ ਬੈਂਕ ਵਿੱਚ ਕੁਦਰਤੀ ਬੀਜ ਸੰਭਾਲ ਲੈਣਾ। ਇਸ ਮਹਾਨ ਕਾਰਜ ਵਿੱਚ ਕੰਪਿਊਟਰ ਜਗਤ ਵਿੱਚੋਂ ਉੱਭਰੇ ਦੁਨੀਆਂ ਦੇ ਸਭ ਤੋਂ ਅਮੀਰ ਵਿਅਕਤੀ ਬਿਲ ਗੇਟਸ ਨੇ 37 ਬਿਲੀਅਨ ਡਾਲਰ ਦਾਨ ਕੀਤੇ ਹਨ। ਬਿਲ ਗੇਟਸ ਫਾਰਮਾ ਦਵਾਈਆਂ ਕੰਪਨੀਆਂ ਵਿੱਚੋਂ ਵੀ ਚੋਖਾ ਪੈਸਾ ਦਾਨ ਕਰਦਾ, ਭਾਵ ਲਾਉਂਦਾ ਹੈ। ਉੱਥੋਂ ਆਮਦਨ ਤੇਜ਼ੀ ਨਾਲ ਆਉਂਦੀ ਹੈ। ਵੈਕਸੀਨਾਂ ਬਣਾਉਂਦੀਆਂ ਕੰਪਨੀਆਂ ਨਾਲ ਉਸਦਾ ਖਾਸ ਪ੍ਰੇਮ ਹੈ। ਇਹੀ ਕੰਪਨੀਆਂ ਬਰਡ ਫਲੂ, ਸਵਾਈਨ ਫਲੂ ਅਤੇ ਹੋਰ ਕਈ ਤਰ੍ਹਾਂ ਦੇ ਭੂਗੋਲਿਕ ਬਿਮਾਰੀਆਂ ਦੇ ਸਹਿਮ ਸ਼ੁਰੂ ਕਰਦੀਆਂ ਹਨ ਅਤੇ ਉਪਰੰਤ ਦੁਨੀਆਂ ਦੀਆਂ ਕੁੱਲ ਸਰਕਾਰਾਂ ਵੈਕਸੀਨਾਂ ਖਰੀਦਣ ਉੱਤੇ ਮਜਬੂਰ ਕੀਤੀਆਂ ਜਾਂਦੀਆਂ ਹਨ। ਹਰ ਵਿਅਕਤੀ, ਭਾਵੇਂ ਉਹ ਸ਼ਹਿਰੀ ਹੋਵੇ ਜਾਂ ਪੇਂਡੂ, ਗਰੀਬ ਹੋਵੇ ਜਾਂ ਅਮੀਰ, ਖੇਤੀ ਨਾਲ ਜੁੜਿਆ ਹੋਵੇ ਜਾਂ ਨਾ, ਉਸ ਨੂੰ ਧਰਤੀ ਨਾਲ, ਬਨਸਪਤੀ ਅਤੇ ਜ਼ਿੰਦਗੀ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸਭ ਨੂੰ ਜਾਣ ਲੈਣਾ ਚਾਹੀਦਾ ਹੈ ਕਿ ਧਰਤੀ, ਬਨਸਪਤੀ ਅਤੇ ਜ਼ਿੰਦਗੀ ਦਾ ਇਹ ਕੁਦਰਤੀ ਸਿਹਤਮੰਦ ਸੁਮੇਲ ਹੀ ਲੰਮੇ ਸਮੇਂ ਲਈ ਕਾਇਮ ਰਹਿ ਸਕਦਾ ਹੈ। ਤੇਜ਼ ਕਮਾਈ ਦੇ ਛੋਟੇ ਰਸਤੇ ਇਸ ਸੁਮੇਲ ਨੂੰ ਵਿਗਾੜ ਕੇ ਧਰਤੀ ਨੂੰ ਉਜਾੜ ਸਕਦੇ ਹਨ। ਹਰ ਵਿਅਕਤੀ ਨੂੰ ਕੁਝ ਨਾ ਕੁਝ ਆਪ ਉਗਾਉਣਾ ਚਾਹੀਦਾ ਹੈ, ਭਾਵੇਂ ਗਮਲਿਆਂ ਵਿੱਚ ਹੀ ਕਿਉਂ ਨਾ ਉਗਾਇਆ ਜਾਵੇ। ਜੇ ਵਿਹੜਾ ਨਹੀਂ ਤਾਂ ਘਰਾਂ ਦੀਆਂ ਛੱਤਾਂ ਕੰਮ ਆ ਸਕਦੀਆਂ ਹਨ। ਹਰ ਵਿਅਕਤੀ ਨੂੰ ਚੇਤੰਨ ਰਹਿਣਾ ਚਾਹੀਦਾ ਹੈ ਜੋ ਇਸ ਦੇਸ਼ ਅੰਦਰ ਸਾਡੀ ਕੁਦਰਤੀ ਖੁਰਾਕ ਉੱਤੇ ਕੋਈ ਕਬਜ਼ਾ ਨਾ ਕਰ ਜਾਵੇ। ਜੇ ਅਸੀਂ ਆਪਣੇ ਹੀ ਦੇਸ਼ ਨੂੰ ਕਾਰਪੋਰੇਟੀ ਧਾਵੇ ਤੋਂ ਨਾ ਬਚਾ ਸਕੇ ਤਾਂ ਬਾਕੀ ਦੁਨੀਆਂ ਦਾ ਕੀ ਸੰਵਾਰਨਾ ਹੈ। ਧੰਨਵਾਦ। Sada jivan adhar kheti ਭਾਗ ਖਤਮ।